ਬਾਬਾ ਜੀ, ਆ ਵੇਖੋ, ਆ ਗੰਦ ਦੇ ਵਿੱਚ ਗੁਰੂ ਨਾਨਕ ਦੀਆਂ ਫੋਟੋਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾਰੀਆਂ ਇੱਥੇ ਸੱਟੀਆਂ ਪਈਆਂ ਆ। ਲੋਕਾਂ ਦਾ ਵੇਖ ਲਓ ਕੀ ਹਾਲ ਏ। ਆਹ ਦੇਖੋ, ਕੈਲੰਡਰ ਦੇ ਉੱਤੇ ਫੋਟੋਆਂ ਪਾਈਆਂ ਨੇ। ਇੱਧਰ ਵੇਖੋ ਬਾਬਾ ਜੀ, ਆਹ ਵੇਖੋ ਫੋਟੋਆਂ ਗੁਰੂ ਗੋਬਿੰਦ ਸਿੰਘ ਦੀਆਂ, ਬਾਬੇ ਨਾਨਕ ਦੀਆਂ ਫੋਟੋਆਂ ਵੇਖੋ ਕਿੱਥੇ ਗੰਦ ਦੇ ਵਿੱਚ ਪਈਆਂ ਨੇ। ਲੋਕਾਂ ਨੂੰ ਭੋਰਾ ਸ਼ਰਮ ਨਹੀਂ ਹੈਗੀ ਬਾਈ ਜੀ, ਲੋਕਾਂ ਨੂੰ ਭੋਰਾ ਬਿਲਕੁਲ ਸ਼ਰਮ ਨਹੀਂ ਹੈਗੀ। ਕਿਸੇ ਦੀਆਂ ਫੋਟੋਆਂ ਵੀ, ਜੇ ਕਿਸੇ ਦੀ ਹੋਰ ਦੀਆਂ ਫੋਟੋਆਂ ਹੋਣ ਤਾਂ ਬੰਦਾ ਕਵੇ। ਆ ਵੇਖੋ ਗੁਰੂ ਨਾਨਕ ਦੀਆਂ ਫੋਟੋਆਂ, ਸ੍ਰੀ ਹਰਿਮੰਦਰ ਸਾਹਿਬ ਦੀਆਂ ਫੋਟੋਆਂ। ਆਹ ਵੇਖੋ ਜੀ, ਨਹਿਰ ਦੇ ਵਿੱਚ ਗੰਦ ਦੇ ਵਿੱਚ ਸੱਟੀਆਂ ਪਈਆਂ ਨੇ, ਕੂੜੇ ਦੇ ਵਿੱਚ। ਮੈਂ ਕਹਿਣਾ ਬਾਬਾ ਜੀ, ਜਿਹਨੇ ਸੱਟੀਆਂ ਉਹਨਾਂ ਦਾ ਬੇੜਾ ਗਰਕ ਜਾਏਗਾ, ਉਹਦਾ ਸੱਚਾ ਪਾਤਸ਼ਾਹ ਉਹਦੇ ਘਰ ਦਾ ਕੱਖ ਨਾ ਰਵੇ ਜਿਹਨੇ ਆਪ ਆਹ ਆਹ ਕੰਮ ਕੀਤਾ। ਆਹ ਵੇਖੋ, ਆਹ ਵੇਖੋ ਜੀ, ਕਿੰਨੀਆਂ ਫੋਟੋਆਂ ਪਈਆਂ ਹੋਈਆਂ ਨੇ। ਆਹ ਵੇਖੋ, ਆਹ ਦੇਖੋ, ਆਹ ਬਾਬੇ ਨਾਨਕ ਦੀ ਫੋਟੋ ਪਈ ਜੀ। ਆਹ ਦੇਖੋ, ਆਹ ਚੱਕ ਯਾਰ। ਆਹ ਵੇਖੋ ਜੀ, ਬਾਬੇ ਨਾਨਕ ਦੀਆਂ ਸਾਰੀਆਂ ਤਸਵੀਰਾਂ ਨੇ। ਆਹ ਦੇਖੋ, ਆਹ ਕੈਲੰਡਰ ਨੇ ਬਾਬੇ ਨਾਨਕ ਦੇ। ਆਹ ਵੇਖੋ, ਆਹ ਵੇਖੋ ਜੀ, ਆਹ ਆਹ ਲੋਕਾਂ ਦਾ ਹਾਲ ਏ, ਆਹ ਲੋਕਾਂ ਦਾ ਹਾਲ ਏ। ਵੇਖੋ, ਸੰਭਾਲ ਬਿਲਕੁਲ ਨਹੀਂ ਹੈਗੀ ਬਾਈ ਜੀ। ਅਸੀਂ ਤਾਂ ਇਹ ਗੱਲ ਕਰਨੇ ਆ, ਕੱਲ ਨੂੰ ਸਾਡੇ ਡਿੱਕੇ ਕੋਈ ਵੀ ਬੰਦਾ ਚੜ ਜਾਂਦਾ, ਇਸ ਨੇ ਕੋਈ ਬੇਅਦਬੀ ਕੋਈ ਵੀ ਕਰਦਾ, ਸਾਡੇ ਡਿੱਕੇ ਚੜ ਗਿਆ, ਅਸੀਂ ਅਸੀਂ ਲਿਹਾਜ਼ ਨਹੀਂ ਕਰਨਾ, ਅਸੀਂ ਸੋਧਾ ਲਾਵਾਂਗੇ। ਜਿੰਨਾ ਸਾਨੂੰ ਸੋਧਾ ਲੱਗੇਗਾ ਅਸੀਂ ਲਾਵਾਂਗੇ। ਅਸੀਂ ਬਿਲਕੁਲ ਕਿਸੇ ਦਾ, ਸਾਨੂੰ ਕਿਸੇ ਦਾ ਡਰ ਕੋਈ ਨਹੀਂਗਾ, ਨਾ ਸਾਨੂੰ ਪੁਲਿਸ ਦਾ ਡਰ ਏ, ਨਾ ਸਾਨੂੰ ਕਿਸੇ ਮੰਤਰੀ ਦਾ ਡਰ ਏ, ਨਾ ਸਾਨੂੰ ਐਮਐਲਏ ਦਾ ਡਰ ਏ। ਸਾਨੂੰ ਕਿਸੇ ਦਾ ਡਰ ਕੋਈ ਨਹੀਂਗਾ। ਜਿਹੜਾ ਸਾਡੇ ਬੰਦੇ ਸਾਡੇ ਹਿੜਕੇ ਚੜ ਗਿਆ, ਸਿੰਘਾਂ ਦੇ ਹਿੜਕੇ ਚੜ ਗਿਆ, ਤਾਂ ਸੋਧਾ ਇਹ ਜਿਹਾ ਲੱਗੇਗਾ, ਉਹ ਸਾਰੀ ਉਮਰ ਯਾਦ ਰੱਖੇਗਾ। ਆਹ ਵੇਖੋ, ਬਾਬੇ ਦੇ ਨਾਨਕ ਦੀਆਂ ਤੇ ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਪਈਆਂ ਨੇ ਗੰਦ ਦੇ ਵਿੱਚ। ਆਹ ਵੇਖੋ, ਆਹ ਨਹਿਰ ਦੇ ਪਿੰਡ ਹੈਗਾ ਮੋਹਣ ਕੇ ਉਤਾੜ, ਗੁਰੂ ਸਾਹਿਬ ਨੇੜੇ, ਜ਼ਿਲ੍ਹਾ ਫਿਰੋਜ਼ਪੁਰ। ਆ ਜੀ ਉਥੋਂ ਦਾ ਸਾਰਾ ਕੰਮ ਹੈ। ਆ ਚੱਕ ਸਾਰੀਆਂ ਫੋਟੋਆਂ ਯਾਰ। ਮੈਂ ਕਹਿਣਾ ਦਾ ਬੇੜਾ ਗਰਕ ਜੇ ਉਹਨਾਂ ਦਾ ਰੱਬ ਕਰਕੇ। ਆਹ ਵੇਖੋ ਜੀ, ਆਹ ਵੀ ਨਾਲ ਲਾ ਦੇ ਯਾਰ।
ਬਾਬੇ ਉਹ ਇਹ ਬਾਬਾ ਦੂਜਾ ਕਿਸਾਨ।
ਆਹ ਵੇਖੋ ਬਾਬਾ ਜੀ, ਕਿੰਨਾ ਕਿੰਨਾ ਵੇਖੋ ਕਿੰਨਾ ਕੈਲੰਡਰ ਪਿਆ ਏ, ਬਾਬੇ ਦੀਆਂ ਫੋਟੋਆਂ ਉੱਤੇ ਤਸਵੀਰਾਂ ਗੰਦ ਦੇ ਵਿੱਚ ਸੱਟੀਆਂ ਪਈਆਂ। ਬਾਬਾ ਜੀ ਆ ਵੇਖੋ, ਬੁਰੇ ਹਾਲ ਹੋਏ ਪਏ ਨੇ। ਦੱਸੋ ਕਿੱਥੇ ਲੋਕੀ ਦੇਣੀਆਂ ਦੇਣਗੇ? ਲੋਕੀ ਕਹਿੰਦੇ ਨੇ ਲੈ ਆ ਆ ਵੇਖੋ, ਆ ਸਾਰਾ ਗੰਦ ਵਿੱਚ ਪਿਆ, ਬਿਲਕੁਲ ਗੰਦ ਦੇ ਵਿੱਚ ਫੋਟੋਆਂ ਪਈਆਂ ਹੋਈਆਂ ਨੇ। ਆ ਵੇਖੋ ਸਾਰਾ ਆ ਅੱਗੇ ਹੀ ਇੰਨੀਆਂ ਮੁੰਡਾ ਚੁੱਕ ਗਿਆ, ਮੁੰਡਾ ਸਾਡੇ ਕੋਲੋਂ ਗਿਆ ਹੈ ਬਾਬਾ ਜੀ। ਉੱਥੇ ਆ ਤਸਵੀਰਾਂ ਪਈਆਂ ਨੇ ਬਾਬੇ ਗੁਰੂ ਨਾਨਕ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਤਸਵੀਰਾਂ ਉੱਥੇ ਥੱਲੇ ਪਈਆਂ ਗੰਦ ਦੇ ਵਿੱਚ। ਅਸੀਂ ਹੁਣ ਚੱਲ ਕੇ ਆਏ ਆ, ਤੁਸੀਂ ਆ ਸਾਰਾ ਕੁਛ ਅਸੀਂ ਮੌਕੇ ਤੇ ਆਣ ਕੇ ਵੇਖਿਆ। ਇਹ ਪਿੰਡ ਮੋਹਣ ਕੇ ਉਤਾੜ ਨੇੜੇ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਇਹ ਪੁਲ ਦੇ ਥੱਲੇ ਗੰਦ ਦੇ ਵਿੱਚ ਪਈਆਂ ਹੈ ਜੀ ਸਾਰੀਆਂ ਤਸਵੀਰਾਂ। ਚੱਲ ਕਾਕਾ ਚੱਲੀਏ ਲੈ ਕੇ।
ਬਾਬਾ ਆ ਇੱਕ।
ਆਹ ਵੇਖੋ ਜੀ ਬਾਬਾ ਜੀ, ਖਾਲਸਾ ਸੰਗਤ ਜੀ, ਇੱਧਰ ਵੇਖੋ, ਆਹ ਵੇਖੋ, ਆਹ ਵੇਖੋ ਬਾਬੇ ਦੀਆਂ ਫੋਟੋਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਤੇ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਵੇਖੋ। ਆਹ ਇਹ ਲੋਕਾਂ ਦੀ ਸੇਵਾ। ਤੇ ਬਾਈ ਜਿਹੜਾ ਜਿਹੜਾ ਵੀ ਇਹ ਜੇ ਕੰਮ ਕਰਦਾ ਤੇ ਕੱਲ ਨੂੰ ਜੇ ਸਿੰਘਾਂ ਦੇ ਡਿੱਕੇ ਚੜ ਗਿਆ ਤੇ ਸਿੰਘ ਫਿਰ ਕਹਿਣਗੇ ਸਿੰਘ ਮਾੜਾ ਕਰਦੇ ਨੇ, ਸਿੰਘ ਪਹਿਲ ਕਰਦੇ ਨੇ, ਸਰਦਾਰ ਪਹਿਲਾਂ ਪਹਿਲ ਕਰਦੇ ਨੇ। ਤੇ ਆਹ ਵੇਖੋ ਇਹਨਾਂ ਦੇ ਲੋਕਾਂ ਦੀਆਂ ਕਰਤੂਤਾਂ ਵੇਖੋ, ਗੰਦ ਦੇ ਵਿੱਚ ਫੋਟੋਆਂ ਸੱਟੀਆਂ ਪਈਆਂ। ਤੂੰ ਇੱਥੇ ਜੋ ਸੱਟ ਕੇ ਆਇਆ, ਉੱਥੇ ਪਾਥੇ ਇਹਦਾ ਸੰਸਕਾਰ ਕਰਕੇ ਇਹਨਾਂ ਦੀਆਂ ਫੋਟੋਆਂ ਦਾ ਤੇ ਇਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਵੇ। ਤੂੰ ਇੱਥੇ ਜੋ ਗੰਦ ਸੱਟ ਗਿਆ, ਤੈਨੂੰ ਤੇਰਾ ਦਿਮਾਗ ਕੰਮ ਕੋਈ ਨਹੀਂ ਕਰਦਾ? ਆ ਕੀ ਕਰਕੇ ਗਿਆ? ਮੈਂ ਕਹਿਣਾ ਤੇਰੇ ਘਰ ਦਾ ਕੱਖ ਨਾ ਰਵੇ, ਸੱਚਾ ਪਾਤਸ਼ਾਹ ਤੇਰੇ ਘਰ ਦਾ ਕੱਖ ਨਾ ਰਵੇ। ਜਾਂ ਤੂੰ ਆਹ ਕੰਮ ਜਿੰਨੇ ਵੀ ਕੀਤਾ ਨਾ, ਉਹਦੇ ਘਰ ਦਾ ਕੱਖ ਨਾ ਰਵੇ ਰੱਬ ਕਰਕੇ। ਮੈਂ ਤਾਂ ਕਹਿਣਾ ਸੱਚਾ ਪਾਤਸ਼ਾਹ ਉਹਦਾ ਬੇੜਾ ਗਰਕ ਜਾਵੇ ਜਿੰਨੇ ਇਹ ਕੰਮ ਕੀਤਾ। ਦਰੇ ਫਿੜੇ ਮੂੰਹ ਇਹਦੇ, ਇਹਦੇ ਜੰਮਣ ਵਾਲੀ ਦੇ ਫਿੜੇ ਮੂੰਹ, ਇਹਨੂੰ ਪਾਲਣ ਵਾਲੀ ਦੇ ਫਿੜੇ ਮੂੰਹ। ਇਹਦਾ ਰੱਬ ਕਰਕੇ ਬੇੜਾ ਗਰਕ ਜੇ ਇਹਦੇ ਘਰ ਦਾ। ਜਿਹੜੇ ਸਾਡੇ ਗੁਰੂਆਂ ਨੂੰ, ਸਾਡੇ ਗੁਰੂਆਂ ਪੀਰਾਂ ਨੂੰ, ਸਾਡੇ ਗੁਰੂਆਂ ਪੀਰਾਂ ਨੂੰ ਕੋਈ ਨਹੀਂ ਬਖਸ਼ਦਾ। ਅਸੀਂ ਸੱਟਣ ਵਾਲੇ ਨੂੰ ਜਿਹਨੇ ਸੱਟਿਆ ਅਸੀਂ ਕਿਉਂ ਸਾਡੇ ਡਿੱਕੇ ਜਿਹੜਾ ਚੜ ਗਿਆ ਅਸੀਂ ਲਿਹਾਜ਼ ਨਹੀਂ ਕਰਨਾ। ਆ ਗੁਰੂਆਂ ਦੀਆਂ ਫੋਟੋਆਂ ਵਿੱਚ ਪਈਆਂ ਗੰਦ ਦੇ ਬਿਲਕੁਲ, ਇਹ ਜਿੰਨੇ ਵੀ ਸੱਟੀਆਂ ਉਹਦਾ ਰੱਬ ਕਰਕੇ ਉਹਦਾ ਬੇੜਾ ਗਰਕ ਜੇ, ਉਹਦੇ ਘਰ ਦਾ ਕੱਖ ਨਾ ਰਵੇ ਉਹਦੇ ਘਰ ਦਾ। ਆ ਬਣਾਈ ਕਾਕਾ
ਬਣਾ, ਕੋਈ ਗੱਲ ਨਹੀਂ।
ਦੋ ਹਜ਼ਾਰ ਚੌਵੀ ਵਾਲੇ ਆ ਨਾ ਫਿਰ। ਸੁਣਾ ਯਾਰ, ਗਲਤ ਗੱਲ ਹੈ।
ਨਹੀਂ ਜੀ, ਉਹ ਤਾਂ ਗੱਲ ਹੀ ਗੱਲ ਸੁਣ ਲਓ ਮੇਰੀ। ਪਹਿਲੇ ਨੰਬਰ ਤੇ ਤੁਹਾਡੀ ਗਲਤੀ, ਤੁਸੀਂ ਇਹ ਦਿੱਤੇ ਕਿਉਂ
ਫਿਰ ਠੀਕ ਹੈ ਜੀ।
ਕਿਉਂ ਦਿੱਤੇ ਨੇ? ਤੁਹਾਡੀ ਗਲਤੀ, ਤੁਸੀਂ ਉਹਨੂੰ ਕੈਲੰਡਰ ਤੁਸੀਂ ਉਹਨੂੰ ਪੁੱਛਿਆ ਬਾਈ ਤੂੰ ਹੈ ਬਾਈ, ਇਹਨੇ ਤੈਨੂੰ ਪੁੱਛਿਆ ਸੀ? ਇਹ ਇਹਨੇ ਤੈਨੂੰ ਇੱਕ ਵਾਰੀ ਕਹਿ ਤਾ ਤੂੰ ਸੱਟ ਆ, ਜਲ ਪ੍ਰਵਾਹ ਕਰ ਆ, ਤੂੰ ਜਲ ਪ੍ਰਵਾਹ ਕਰਕੇ ਆਇਆ?
ਮੈਂ ਜੀ ਮੈਨੂੰ ਨਾ ਮੇਰਾ ਪਿੰਡ ਦਾ ਮੋਤੀ ਵਾਲਾ ਨਹੀਂ ਨਹੀਂ
ਇਹਨੂੰ ਤੁਸੀਂ ਪੁੱਛੋ ਜਲ ਪ੍ਰਵਾਹ ਕਰਕੇ ਆਇਆ ਕਿ ਨਹੀਂ ਆਇਆ।
ਬਾਕੀ ਬਾਕੀ ਮੈਂ ਵੀ ਨਹੀਂ ਸੀ- ਮੈਂ ਵੀ ਨਹੀਂ ਇਹਨਾਂ ਨੂੰ ਭੇ- ਭੇਜੇਗੇ।
ਬਾਬਾ ਜੀ, ਮੈਨੂੰ ਇਹਨੇ ਅੱਜ
ਉਹ ਮੁੰਡਾ ਹੋਰ ਸੀ ਜਿਹਨੇ ਲਦਾਏ ਆ।
ਉਹਨੇ ਮਿਲਦਾ ਵੀ ਇਹਨਾਂ ਨੂੰ ਬਾਹਰ ਸੱਟੀ ਗਏ।
ਬਾਬਾ ਜੀ ਕਿਸੇ ਨੇ ਬਾਬਾ ਜੀ ਕਿਸੇ ਨੇ ਕਰਾ ਤੇ ਤੁਸੀਂ ਮੇਰੀ ਜਲ ਪ੍ਰਵਾਹ ਦੱਸੋ ਕਿੱਥੇ ਨੇ?
ਮੈਂ ਸਗੋਂ ਛੱਡਦੇ ਆ ਬਾਬਾ ਜੀ ਨਹਿਰ ਤੇ, ਮੈਂ ਵੀ ਤਾਂ ਪਾਣੀ ਆ ਜਾਣਾ, ਮੈਂ ਤਾਂ ਨਹੀਂ ਤਾਂ ਮੇਰਾ ਪਿੰਡ ਮੋਤੀ ਵਾਲਾ, ਮੈਂ ਇੱਥੋਂ ਹੀ ਸ਼ਾਮ ਨੂੰ ਜਾਣਾ।
ਆਹ ਸੰਗਤ ਖਲੋਤੀ ਏ, ਮੈਂ ਤੁਹਾਨੂੰ ਅਸੀਂ ਤੁਹਾਨੂੰ ਕੁਛ ਨਹੀਂ, ਤੁਹਾਡੇ ਤੁਸੀਂ ਇੱਥੇ ਤੁਹਾਡੇ ਕੋਲ ਮਾਫੀ ਮੰਗਵਾ ਲਈ, ਸਾਨੂੰ ਕੁਛ ਨਹੀਂ ਮਿਲਣਾ। ਇੱਕ ਮਿੰਟ ਮਗਾ ਸੁਣ ਲਓ, ਤੁਸੀਂ ਮਾਫੀ ਮੰਗ ਲਈ, ਸਾਨੂੰ ਕੁਛ ਨਹੀਂ ਮਿਲਣਾ। ਜਿਹੜੀ ਬੇਅਦਬੀ ਹੋ ਗਈ ਇਹਦੀ ਤੋਂ ਹੋ ਗਈ। ਤੁਸੀਂ ਇਹ ਦੱਸੋ ਜਲ ਪ੍ਰਵਾਹ ਕਿੱਥੇ ਕੀਤੇ?
ਤੂੰ ਕਿੱਥੇ ਕਰਕੇ ਆਇਆ ਯਾਰ?
ਹੁਣ ਇਹਨਾਂ ਨੂੰ ਕਿਹਾ ਸੀ ਨਹਿਰ ਦੇ ਵਿੱਚ ਮਤਲਬ ਆਪਾਂ ਜਲ
ਤੂੰ ਕਿੱਥੇ ਤੂੰ ਕਿੱਥੇ ਕਰਕੇ ਆਇਆ?
ਮੈਂ
ਜਲ ਪ੍ਰਵਾਹ ਕਰਨਾ।
ਬਾਬਾ ਜੀ ਮੈਂ ਤੈਨੂੰ ਕਹਿੰਦਾ, ਇੱਕ ਮਿੰਟ, ਮੈਂ ਤੁਹਾਨੂੰ ਕਹਿੰਦਾ ਤੂੰ ਖੂਹ ਛਾਲ
ਤਾਂ ਨਹਿਰ ਦਾ
ਚੱਲ ਉਹਦੀ
ਮਾਰ ਜਾ ਕੇ, ਮੈਂ ਜਾ ਤੁਸੀਂ ਉਹ ਪੁਲ ਦੇ ਥੱਲੇ ਛਾਲ ਮਾਰ ਮਾਰ ਦਿਓਗੇ?
ਬਾਬਾ ਜੀ ਤੈਨੂੰ ਤਾਂ ਹੀ ਮੈਂ ਸਹੀ ਹੈ।
ਮਾਰ ਦਿਓਗੇ? ਮਾਰੋਗੇ ਕਿ ਨਹੀਂ?
ਹਾਂਜੀ।
ਮੈਂ ਤੁਹਾਨੂੰ ਮਾਰਨਾ, ਛਾਲ ਮਾਰੋ ਖੂਹ 'ਚ।
ਨਹੀਂ ਨਹੀਂ ਮਾਰਦਾ।
ਨਹੀਂ ਮਾਰਦਾ ਤੇ ਫੇਰ ਇਹ ਉਹਨੇ ਜਲ ਪ੍ਰਵਾਹ ਕੀਤੀਆਂ, ਮੈਨੂੰ ਇਹ ਦੱਸੋ ਇਸ ਗੱਲ ਦਾ ਨਾਮ।
ਮੇਰਾ ਪਿੰਡ ਮੋਤੀ ਵਾਲਾ, ਮੈਂ ਇੱਥੋਂ ਨਹੀਂ ਜਾਣਾ। ਮੈਂ ਉੱਥੇ ਨਹਿਰ 'ਚ ਪਾਣੀ ਆ ਗਿਆ, ਮੈਂ ਤਾਂ ਪਤਾ ਨਹੀਂ ਇਹ ਗੱਟੇ 'ਚ ਇੱਥੇ ਨਹੀਂ ਸੀ।
ਚਲੋ ਜੇ ਮੰਨ ਲਓ ਜੇ ਮਨਿਆਦ ਚੌਵੀ ਦੋ
ਇਹ ਬੇਅਦਬੀ ਸਭ ਤੋਂ ਵੱਡੀ ਤੁਹਾਡੀ ਬੇਅਦਬੀ ਏ।
ਚਲੋ ਬਾਬਾ ਜੀ ਗਲਤੀ ਹੋ ਗਈ, ਮਤਲਬ ਇਹ ਹੈ ਵੀ ਗਾਂਹ ਤੋਂ ਨਹੀਂ।
ਹਜ਼ਾਰ ਦੋ ਹਜ਼ਾਰ ਚੌਵੀ ਦੇ ਨਾਲ ਗੱਲ ਸੁਣੋ ਮੇਰੀ, ਜੇ ਦੋ ਹਜ਼ਾਰ ਚੌਵੀ ਦੇ ਨੇ ਫਿਰ ਇਹਨਾਂ ਦਾ ਸਤਿਕਾਰ ਮਾਨ ਨਾਲ ਇਹਨਾਂ ਦਾ ਆਪਾਂ
ਹਾਂਜੀ
ਤੁਸੀਂ ਇੱਕ ਮਿੰਟ, ਤੁਸੀਂ
ਸਤਿਕਾਰ ਵੀ ਤਾਂ ਕਰਨਾ ਸੀ ਨਾ, ਐਵੇਂ ਸੱਟ ਕੇ ਥੋੜਾ ਆਉਣੇ ਸੀ।
ਬਾਬਾ ਜੀ ਅਸ- ਅਸੀਂ ਸੁਣੋ ਗੱਲ ਇੱਕ ਮਿੰਟ।
ਤੁਸੀਂ ਇੱਕ ਮਿੰਟ, ਤੁਸੀਂ ਡੇਟ ਵੇਖੀ ਏ, ਤੁਸੀਂ ਡੇਟ ਵੇਖ ਲਈ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਖਤਮ, ਦੋ ਹਜ਼ਾਰ ਆ ਗਈ ਪੱਚੀ।
ਹਾਂਜੀ ਜੀ ਜਿਹਨੂੰ ਕ-
ਇੱਕ ਇੱਕ ਮਿੰਟ ਮੇਰੀ ਗੱਲ ਸੁਣੀ ਚਲੋ, ਦੋ ਹਜ਼ਾਰ ਖਤਮ ਹੋ ਗਿਆ, ਚੌਵੀ ਖਤਮ ਹੋ ਗਿਆ, ਪੱਚੀ ਆ ਗਿਆ। ਤੁਹਾਨੂੰ ਡੇਟ ਨਾਲ ਏ, ਤੁਹਾਨੂੰ ਮ- ਗੁਰੂ ਨਾਲ ਨਹੀਂ ਹੈਗੀ ਸੀ, ਹਨਾ?
ਗੁਰੂ ਨਾਲ ਨਹੀਂ ਹੈਗੀ, ਤੁਹਾਨੂੰ ਕਮਾਈ ਨਾਲ ਹੀ ਹੋ ਗਈ ਨਾ ਫਿਰ ਵੀ ਸਾਡੇ ਨਹੀਂ ਵਿਕਣੇ।
ਨਹੀਂ ਜੀ, ਜਿਹਨੂੰ ਫਿਰ ਅਸੀਂ ਦਿੰਨੇ ਆ ਨਾ ਜੀ, ਜੇ ਅਸੀਂ ਇੱਕ ਮਿੰਟ ਬਾਬਾ ਜੀ, ਜੇ ਅਸੀਂ ਕਿਸੇ ਨੂੰ ਕੈਲੰਡਰ ਦੇਵਾਂਗੇ ਤੇ ਅਗਲਾ ਕਹਿੰਦਾ ਯਾਰ ਕੀ ਕਰੀ ਜਾਂਦੇ ਵੀ ਸਾਲ ਤਾਂ ਲੱਗ ਗਿਆ ਤਾਂ ਤੁਸੀਂ ਕੀ ਕਰੀ ਜਾਂਦੇ ਹੋ।
ਤੇ ਫਿਰ ਇਹਨੂੰ ਜਲ ਪ੍ਰਵਾਹ ਕਰੋ,
ਨਹੀਂ, ਉਹ ਤਾਂ ਗੱਲ ਤੁਹਾਡੇ ਨਾਲ ਅਸੀਂ ਸਹਿਮਤ ਹਾਂ ਤੁਹਾਡੀ।
ਹਾਂ ਜਲ ਪ੍ਰਵਾਹ ਜਲ ਤੇ
ਜਲ ਪ੍ਰਵਾਹ। ਇਹ- ਇਹ ਇੱਕ ਮਿੰਟ, ਇਹਦਾ ਸਤਿਕਾਰ ਕਰਕੇ ਜਲ ਪ੍ਰਵਾਹ ਕਰੋ, ਫਿਰ ਇਹਨੂੰ ਤੁਸੀਂ ਕੂੜੇ 'ਚ ਕਿਉਂ ਸੱਟਿਆ?
ਬਾ- ਬਾਕੀ ਨ- ਤੇ ਕੂੜੇ ਚ ਨਹੀਂ ਸੁੱਟਿਆ, ਇਹਨਾਂ ਨੂੰ ਕਿਹਾ ਸੀ ਜਲ ਪ੍ਰਵਾਹ ਕਰਨੇ ਆਪਾਂ।
ਇੱਕ ਮਿੰਟ, ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ, ਤੁਸੀਂ ਤ- ਮੇਰੇ ਕੋਲ ਸਾਰਾ ਸਬੂਤ ਹੈਗਾ ਹੈ।
ਹਾਂਜੀ
ਸਾਰਾ ਕੁਝ ਜਿੱਥੇ ਪਈਆਂ ਨੇ, ਕੂੜੇ ਦੇ ਵਿੱਚ ਪਈਆਂ ਨੇ, ਉੱਤੇ ਗੰਦ ਪਿਆ ਹੈ, ਅਸੀਂ ਚੁੱਕ ਕੇ ਲਿਆਏ।
ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਕਿ ਤੁਸੀਂ ਮੰਨ ਲਓ ਡੇਟ ਲੰਘ ਗਈ ਏ,
ਚਲੋ ਬਾਬਾ ਜੀ ਮਾਫੀ ਚਾਹੁੰਦੇ ਆ, ਮਤਲਬ ਗਾਂਹ ਤੋਂ ਨਹੀਂ ਗਲਤੀਆਂ ਹੁੰਦੀਆਂ।
ਬਾਬਾ ਜੀ ਮੇਰੀ ਇੱਕ ਮਿੰਟ ਗੱਲ ਸੁਣੋ, ਆਹ ਤੁਹਾਡੇ ਵਾਸਤੇ ਚੰਗਾ ਕੰਮ ਨਹੀਂਗਾ। ਜੇ ਇੱਕ ਮਿੰਟ ਮੇਰੀ ਗੱਲ ਸੁਣ ਲਓ, ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਆ ਪਹਿਲੀ ਵਾਰੀ ਕੰਮ ਹੋਇਆ ਜੇ, ਇਹ ਤੁਹਾਡੇ ਹੱਥੋਂ ਹੋਇਆ ਹੈ।
ਨਹੀਂ ਅਸੀਂ ਗਲਤ ਹੈ ਇਸ ਇਸ ਚਲੋ ਅਸੀਂ ਮਤਲਬ ਗਲਤੀ ਮੰਨਦੇ, ਅਗਾਂਹ ਤੋਂ ਨਹੀਂ।
ਅਗਾਂਹ ਤੋਂ ਇਹ ਗੱਲ ਕਰ ਰਿਹਾ ਵੀ ਜਿਹੜੇ ਬਾਬਾ ਜੀ ਸਰੂਪ ਆ, ਇਹ ਕੈਲੰਡਰ ਤੇ ਤੁਸੀਂ ਨਹੀਂ
ਹਾਂ
ਤੁਸੀਂ ਇਹ ਫੋਟੋ ਹਰਿਮੰਦਰ ਸਾਹਿਬ ਦੀ ਤੇ ਗੁਰੂਆਂ ਦੀ ਫੋਟੋ ਨਹੀਂ ਛਪਾਉਣੀ ਕੈਲੰਡਰ ਤੋਂ।
ਛਪਾਉਣੇ, ਨਹੀਂ ਛਪਾਉਣੇ ਅਗਾਂਹ ਤੋਂ, ਅੱਗੇ ਤੋਂ ਆਪਣੀ ਦੁਕਾਨ ਦੇ।
ਹੋਰ ਕੋਈ ਛਾਪੋ, ਸਾਨੂੰ ਕੋਈ ਇਤਰਾਜ਼ ਨਹੀਂ। ਗੁਰੂਆਂ ਦੀ ਫੋਟੋ ਹਰਿਮੰਦਰ ਸਾਹਿਬ ਦੀ ਤੇ ਕੈਲੰਡਰ ਤੇ ਤੁਹਾਡੀ ਦੁਕਾਨ ਤੇ।
ਜੇ ਕੋਈ ਹੋ ਵੀ ਜਾਂਦਾ ਤੇ ਉਹਦਾ
ਨਹੀਂ
ਹਾਂ,
ਸਤਿਕਾਰ ਨਾਲ ਸੰਸਕਾਰ ਕਰਕੇ ਤੁਸੀਂ ਜਲ ਪ੍ਰਵਾਹ ਕਰੋ, ਆਪਦੇ ਹੱਥੀਂ ਕਰੋ।
ਅਸੀਂ ਤਾਂ ਬਹੁਤ।
ਜੇ ਤੁਸੀਂ ਇਹਦੀ ਬੇਅਦਬੀ ਕਰਨੀ ਨਾ, ਫਿਰ ਸਾਨੂੰ ਇਹ ਹਰਿਮੰਦਰ ਸਾਹਿਬ ਦੀ ਫੋਟੋਆਂ ਸਾਡੇ ਨੇ ਲੱਗਣੀਆਂ ਨਹੀਂ ਚਾਹੀਦੀਆਂ, ਗੁਰੂਆਂ ਦੀਆਂ ਫੋਟੋਆਂ ਨਹੀਂ ਲੱਗਣੀਆਂ ਚਾਹੀਦੀਆਂ, ਜੇ ਆਹ ਕੰਮ ਕਰਨਾ ਹੈ ਆਪਾਂ ਤਾਂ,
ਹਾਂਜੀ ਠੀਕ ਹੈ।
ਠੀਕ ਹੈ ਨਾ? ਜੇ ਅੱਜ ਤੋਂ ਬਾਅਦ ਸਾਨੂੰ ਕੋਈ ਇਹ ਅੱਜ ਤੋਂ ਬਾਅਦ
ਆਪਣਾ
ਇਹ ਬਾਬਾ ਜੀ ਦੋਨੇ ਦੋਨੇ ਦੋ
ਤੁਹਾਡਾ ਕੈਲੰਡਰ ਇਹ ਐਵੇਂ ਮਿਲ ਗਿਆ, ਬੰਦਾ ਮਿਲ ਗਿਆ ਵੀਰੇ, ਅਸੀਂ ਲਿਆਏ ਨਹੀਂ ਬਿਲਕੁਲ। ਕੱਲ੍ਹ ਨੂੰ ਸਾਨੂੰ ਇਹ ਜਿਹੜਾ ਕਰਿਆ ਕਿ ਸਾਨੂੰ ਨਿਹੰਗ ਸਿੰਘ ਸਾਨੂੰ ਤੰਗ ਕਰਦੇ ਨੇ, ਨਿਹੰਗ ਸਿੰਘ ਕੰਮ ਗਲਤ ਕਰਦੇ ਨੇ, ਨਿਹੰਗ ਸਿੰਘ ਬਿਲਕੁਲ ਸੱਚਾਈ ਤੇ ਚੱਲਣਗੇ।
ਬਿਲਕੁਲ ਹੈ।
ਆਹ ਤੁਸੀਂ ਜਿਹੜਾ ਕੰਮ ਕੀਤਾ ਬਿਲਕੁਲ ਗਲਤ ਕੀਤਾ।
ਇਹਦੇ ਵਿੱਚ ਉਹ ਬੰਦਾ ਸੱਟਣ ਵਾਲਾ ਗਲਤ ਨਹੀਂ, ਤੁਸੀਂ ਗਲਤ ਜੇ, ਠੀਕ ਹੈ ਨਾ ਜੀ?
ਹਾਂ, ਤੁਸੀਂ ਗਲਤ ਹੋ, ਉਹ ਕਾਹਦਾ ਗਲਤ ਗਰੀਬ ਹੈ?
ਉਹਨੇ ਤਾਂ ਆਪਦੀ ਲਈ ਸੇਵਾ ਤੇ ਕਰ ਆਇਆ ਕੰਮ।
ਚਲੋ ਅਗਾਂਹ ਤੋਂ ਇਹ ਵੀ ਨਹੀਂ ਗਲਤੀਆਂ ਹੁੰਦੀਆਂ ਜੀ।
ਭਾਈ ਅੱਗੇ ਤੋਂ ਆਦਾ।
ਜੇ ਮਤਲਬ ਇਹ ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਤੁਹਾਡੇ ਸਾਰੇ
ਆਪਾਂ ਤਾਂ ਸੇਵਾ ਮਿਲਦੀ ਜੀ।
ਹਾਂ ਬਾਬਾ ਜੀ ਦੱਸੋ, ਬਾਬਾ ਜੀ ਆ ਜਾਓ।
ਸੰਗਤ ਤੋਂ।
ਲਓ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਫਤਿਹ।
ਵਧੀਆ ਜੀ। ਬਾਬਾ ਜੀ ਆਹ ਵੇਖੋ, ਆਹ ਇਹਨੇ ਇਹਨਾਂ ਦੀ ਦੁਕਾਨ ਤੋਂ ਕੈਲੰਡਰ ਆਏ ਨੇ ਤੇ ਆਹ ਵੇਖੋ ਕੂੜੇ ਵਿੱਚ ਕੈਲੰਡਰ ਪਿਆ ਸੀ। ਇਹ ਕਹਿੰਦੇ ਅਸੀਂ ਕੀਤੇ ਨੇ ਜਲ ਪ੍ਰਵਾਹ।
ਜਲ ਪ੍ਰਵਾਹ ਕੀ ਨੇ ਆ ਦਰਬਾਰ ਸਾਹਿਬ ਦੀ ਫੋਟੋ ਏ।
ਜਲ ਪ੍ਰਵਾਹ ਬਿਲਕੁਲ ਕੋਈ ਨਹੀਂ, ਗੰਦ ਪਿਆ ਉੱਤੇ ਬਿਲਕੁਲ।
ਲਾਲਾ, ਮੇਰੀ ਸੁਣ ਗੱਲ ਵੀ ਤੇਰੇ ਕੋਲ ਜੋ ਇਹ ਕੈਲੰਡਰ ਸੀਗੇ, ਤੂੰ ਇਹਨਾਂ ਦਾ ਸੰਸਕਾਰ ਨਹੀਂ ਕਰ ਸਕਦਾ ਤੇ ਚਮਚਾ ਘਿਓ ਪਾ ਕੇ ਤੂੰ ਕੋਈ ਕਾਗਜ਼ ਹੀ ਨਾ ਕਿਵੇਂ ਤੂੰ ਇਹਨੂੰ ਨਹਿਰ 'ਚ ਸੁੱਟ ਗਿਆ?
ਸਹੀ ਗੱਲ ਏ।
ਤੁਹਾਡਾ ਇਹ ਗੁਰੂ ਨਹੀਂ?
ਨਹਿਰ 'ਚ ਨਹੀਂ ਸੁੱਟ ਗਿਆ।
ਤੁਹਾਡੇ ਪਿੱਛੇ ਤਾਂ ਉਹਨੇ ਕੁਰਬਾਨੀਆਂ ਦਿੱਤੀਆਂ, ਤੁਹਾਡੇ ਤੇ ਜੰਜੂ ਬਚਾਏ ਨੇ।
ਇਹਨਾਂ ਦੀਆਂ ਇਹਨਾਂ ਦੇ ਤਾਂ ਲੋਕ ਜੁੱਤੀਆਂ ਨੂੰ ਪੂਜਦੇ ਆ, ਜੁੱਤੀਆਂ ਨੂੰ ਪੂਜਦੇ ਆ।
ਨਹੀਂ ਜੁੱਤੀਆਂ ਕਾਹਦੀਆਂ ਪੂੰਝਦੇ ਆ? ਆ ਜੁੱਤੀਆਂ ਪੂੰਝੀ ਖੜਾ ਹੈ।
ਨਹੀਂ ਵੀ ਜੁੱਤੀਆਂ ਨੂੰ ਵੀ ਪੂਜਦੇ ਨੇ।
ਪਹਿਲਾਂ ਤੂੰ ਇਹ ਤਾਂ ਦੱਸ,
ਕੀ ਕਹਿੰਦਾ?
ਚਲੋ
ਜੁੱਤੀਆਂ ਕਿਵੇਂ?
ਅਖੇ ਇਹਨਾਂ ਦੀਆਂ ਲੋਕ ਜੁੱਤੀਆਂ ਪੂਜਦੇ ਆ, ਵੀ ਤੂੰ
ਵੀ ਜੁੱਤੀਆਂ ਨੂੰ ਪੂਜਦੇ ਨੇ ਮਹਾਰਾਜ ਦੀਆਂ ਜੁੱਤੀਆਂ,
ਤੇ ਜੁੱਤੀਆਂ ਤੁਸੀਂ
ਜੁੱਤੀਆਂ ਪੂਜੀ ਕਰਾਂ
ਤੇ ਤੂੰ ਤੁਸੀਂ ਕੀ ਸਤਿਕਾਰ ਕੀਤਾ
ਬਾਬਾ ਜੀ, ਅਸੀਂ ਵੀ ਅਸੀਂ ਵੀ
ਹੈ?
ਫਿਰ ਯਾਰ?
ਅਸੀਂ ਵੀ ਮੰਨਦੇ, ਅਸੀਂ ਵੀ ਵਾਧੂ ਮੰਨਦੇ
ਤੁਸੀਂ ਤਾਂ ਮੇਰੀ ਗੱਲ ਸੁਣੋ, ਜੁੱਤੀਆਂ ਤੁਸੀਂ ਤਾਂ ਜੁੱਤੀਆਂ ਮਾਰੀਆਂ ਨੇ, ਤੁਸੀਂ ਤਾਂ ਜੁੱਤੀਆਂ ਮਾਰਦੀਆਂ, ਜੁੱਤੀਆਂ ਤੋਂ ਰਹਿ ਕੀ ਗਿਆ, ਕਸਰ ਕੀ ਰਹਿ ਗਈ ਏ?
ਨਹੀਂ, ਤੂੰ ਸਰਸੇ ਵਾਲਿਆਂ ਨੂੰ ਤਾਂ ਨਹੀਂ ਮੰਨਦਾ। ਇਹਦਾ ਕੱਢੋ ਜਲੂਸ ਇਹਦਾ, ਇਹਦੇ ਬੁਲਾਓ ਇਹਨਾਂ ਨੂੰ ਸਾਰਿਆਂ ਨਿਹੰਗਾਂ ਨੂੰ ਇੱਥੇ।
ਗੱਲ ਇਹ ਹੈ, ਇਹਨਾਂ ਨੂੰ ਇਹਨੂੰ ਦਿੱਤੇ ਸੀ ਵੀ ਚਲੋ ਜਲ ਪ੍ਰਵਾਹ ਕਰਨੇ ਆ ਅਸੀਂ ਹੁਣ ਇਸ ਤੋਂ।
ਨਹੀਂ ਨਹੀਂ, ਤੂੰ ਤੈਨੂੰ ਨਹੀਂ ਦੀਦਾ।
ਸੁਣੋ ਗੱਲ ਬਾਬਾ ਜੀ, ਗੱਲ ਸੁਣੋ ਮੇਰੀ, ਚਲੋ ਗਲਤੀ ਹੋ ਜਾਂਦੀ, ਬੱਚੇ ਤੋਂ ਗਲਤੀ ਹੋ ਜਾਂਦੀ।
ਜੇ ਤੁਹਾਨੂੰ ਨਹੀਂ ਪਤਾ ਸੀ ਤੇ ਕਿਸੇ ਸਿੰਘ ਕੋਲੋਂ ਤੁਸੀਂ ਪੁੱਛ
ਕਮਾਲ ਏ, ਕਿਸੇ ਦੇ ਸਿਰ
ਹੁਣ
ਲੈਂਦੇ
'ਤੇ ਟੰਬਾ
ਅਸੀਂ ਇਹ ਚੀਜ਼ ਦੀ
ਵੀ ਆਹ ਸਰੂਪ ਇਸ ਤਰ੍ਹਾਂ ਵੀ ਆਪਾਂ
ਮਾਰ ਕੇ ਮੁੜ ਕੇ ਗਲਤੀ
ਵੀਡੀਓ ਬਣਾਈ ਇਵੇਂ ਫੜੀ ਰੱਖੋ।
ਕਿਵੇਂ ਕਰੀਏ।
ਮਾਫੀ ਨਾ ਤੋਂ ਅੱਗੇ ਤੋਂ ਨਹੀਂ ਹੁੰਦਾ।
ਤੁਸੀਂ ਕਿਸੇ ਕੋਲ ਜਾਂਦੇ ਤਾਂ ਸਹੀ, ਪੁੱਛਦੇ ਤਾਂ ਸੀ ਕਿਸੇ ਨੂੰ। ਤੁਸੀਂ ਦੇ ਕੇ ਸੌ ਰੁਪਇਆ ਤੇ ਕੂੜੇ ਸੱਟਦੀਆਂ ਯਾਰ।
ਇੱਕ ਤਾਂ ਬਾਬਾ ਜੀ ਨੇ ਕਹਿੰਦਾ ਵੀ ਸਰੂਪ ਨਹੀਂ ਛਾਪਣੇ।
ਬਾਬਾ ਜੀ, ਅਸੀਂ ਤਾਂ ਇਹ ਗੱਲ ਕਹੀਏ, ਜੇ ਤਾਂ ਆਪਣਾ ਕੰਮ ਇਹ ਹੋਣਾ ਹੈ ਫਿਰ ਛਾਪਣ ਦੀ ਲੋੜ ਹੀ ਕੋਈ ਨਹੀਂ।
ਆਪਣਾ ਸਾਰਿਆਂ ਦਾ ਧਰਮ ਇੱਕ ਤਾਂ ਥੋੜਾ।
ਨਹੀਂ, ਸਹੀ ਗੱਲ
ਹਾਂ,
ਨਹੀਂ, ਹੁਣ
ਤੁਹਾਡੀ ਬਿਲਕੁਲ
ਜੇ ਤਾਂ ਸਾਡੀ ਗੁਰੂ ਦੀ ਬੇਅਦਬੀ ਹੋਣੀ ਫਿਰ ਛਾਪਣੀ ਕਾਹਦੀ ਗੱਲੋਂ ਹੈ?
ਇਹਨਾਂ ਨੂੰ ਆਂਦੇ ਅੱਗੇ ਵਾਸਤੇ ਕੰਮ ਨਾ ਕਰੋ।
ਨਹੀਂ ਨਹੀਂ,
ਆਪਾਂ ਸਾਰੇ ਸਾਂਝੇ
ਮਾਫੀ ਮੰਗੋ,
ਬਿਲਕੁਲ
ਆ, ਆਪਣਾ ਇੱਕ ਧਰਮ ਹੈ,
ਕੀ ਕਰੀਏ ਉਹਨਾਂ ਦਾ ਹੈ?
ਇਹ ਇਹ ਅੱਗੇ ਤੋਂ ਅੱਗੇ ਤੋਂ ਅਸੀਂ ਸ਼ਾਮਾਂ ਨੂੰ ਕਹਿ ਦਿਆਂਗੇ ਵੀ ਇਹ
ਇੱਕ ਨੂੰ ਮੰਨਣੇ ਆਪਾਂ। ਇਹ ਢੱਲੀਆਂ ਵਾਲੇ ਨੇ।
ਬਾਬਾ ਜੀ, ਮੈਂ ਇਹਨਾਂ ਨੂੰ ਇਹ ਗੱਲ ਆਖੀ ਏ, ਪਹਿਲੇ ਨੰਬਰ ਤੇ ਜੇ ਤੁਸੀਂ ਕੈਲੰਡਰ ਛਾਪਣਾ ਹੈ, ਸਾਡੇ ਜੇ ਤਾਂ ਗੁਰੂਆਂ ਦੀ ਸਾਡੇ ਸਤਿਕਾਰ ਕਰਨਾ ਹੈ
ਸਰੂਪ ਨਹੀਂ ਛਪਾਉਣੇ।
ਹਾਂ
ਫਿਰ ਜਦ ਜੇ ਨਹੀਂ ਸਤਿਕਾਰ ਸਾਡੇ ਗੁਰੂਆਂ ਦੇ ਹਰਿਮੰਦਰ ਸਾਹਿਬ
ਹਾਂ, ਨਹੀਂ ਨਹੀਂ,
ਠੀਕ ਆ, ਜਾਣ ਕੇ ਪਾੜੇ ਨੇ ਆ ਵੇ।
ਦੀ ਫੋਟੋ ਤੇ ਇਹ ਫੋਟੋ ਸਾਡੀ ਕੈਲੰਡਰ ਤੇ ਤੁਹਾਡੇ ਕੈਲੰਡਰ ਲੱਗਣੀ ਚਾਹੀਦੀ।
ਇਹਨਾਂ ਇਹਨਾਂ ਦਾ ਤਾਂ ਬੇਹੱਦ ਸਤਿਕਾਰ ਕਰਦੀ ਸਾਰੀ ਦੁਨੀਆ ਕਰਦੀ ਹੈ ਜੀ,
ਹਾਂਜੀ,
ਓ ਯਾਰ
ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ।
ਹਾਂ
ਚੱਕਰ ਇਹ ਆ ਨਾ,
ਪਾਟਾ ਦੂਜੇ ਜੋੜ ਕੇ ਨਾ ਉੱਤੇ ਤਾਂ ਪਾਟਾ ਵੇਖ ਨਾ, ਆ ਜੁੜੇ ਨੇ, ਆਪਾਂ ਪੱਟਾਂਗੇ ਪਾੜ ਜਾਏਗਾ।
ਨਹੀਂ ਇਹਨਾਂ ਦਾ ਧਰਮ ਸਥਾਨ ਹੈ। ਤੁਹਾਡੇ ਉਹਨਾਂ ਆਖਿਆ ਸੀ, ਉਹਨੇ ਕੇਜਰੀਵਾਲ ਨੇ ਕਿ ਕਿੰਨੇ ਆਖਿਆ ਸੀ ਗਣੇਸ਼ ਦੀ ਫੋਟੋ ਲਾਉਣੀ ਤੇ ਫਿਰ ਉਹ ਕਿਉਂ ਲੱਗਣ ਸੀ?
ਹਾਂ,
ਉਹ ਜਿਹਾ ਹੀ ਇਹ ਧਰਮ ਹੈ, ਉਹ ਜੀ ਧਰਮ ਇਹ
ਬਾਬਾ ਜੀ, ਅਸੀਂ ਤਾਂ ਬਾਬੇ ਨਾਨਕ ਦੀ ਸਾਰੀ ਦੁਨੀਆ ਹੀ ਪੂਜਦੀ ਹੈ ਜੀ।
ਸਹੀ ਗੱਲ ਏ।
ਆ।
ਨਹੀਂ ਬਾਬਾ ਜੀ, ਤੁਸੀਂ ਪੂਜਿਆ ਨਹੀਂ ਗਏ,
ਨਹੀਂ, ਇਹ ਪੂਜਣ ਵਾਲੀ ਗੱਲ
ਇਹਨਾਂ ਨੂੰ
ਤੁਸੀਂ ਪੂਜਿਆ, ਤੁਸੀਂ ਬੇਅਦਬੀ ਕੀਤੀ ਏ।
ਥੋੜੀ। ਨਾ ਨਾ,
ਇਹਨੂੰ ਕਿਹਾ ਸੀ ਜਲ ਪ੍ਰਵਾਹ
ਤੁਸੀਂ ਸਭ ਤੋਂ ਵੱਡੀ ਬੇਅਦਬੀ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਪਹਿਲਾਂ ਤੁਸੀਂ ਬੇਅਦਬੀ ਕੀਤੀ ਏ।
ਇਹ ਤਾਂ ਬੇਅਦਬੀ, ਇਹ ਇਹਦਾ ਨਾਂ ਨੂੰ ਲਿਖੋ ਯਾਰ।
ਜਲ ਪ੍ਰਵਾਹ ਵਾਸਤੇ, ਚਲੋ
ਆਹ ਵੇਖ ਲਓ,
ਤੁਸੀਂ
ਗਲਤੀ
ਇਹ ਸਾਰੇ
ਮੈਨੂੰ
ਹੋ ਗਈ,
ਪਾੜੇ
ਵੇਖ
ਜਲ ਤੁਸੀਂ
ਨੇ ਯਾਰ।
ਫੋਟੋ ਜੇ ਦਰਬਾਰ ਸਾਹਿਬ ਦੀ ਫੋਟੋ ਏ।
ਬਾਬਾ ਜੀ ਫਿਰ ਉਹ ਗੱਲ ਬਾਰੇ ਜਲ ਪ੍ਰਵਾਹ ਯਾਰ, ਤੂੰ ਸਾਨੂੰ ਜਲ ਪ੍ਰਵਾਹ ਦੱਸ ਕਿਤੇ ਕੀਤੀ ਏ?
ਇਹ ਜਲ ਪ੍ਰਵਾਹ ਇੰਨੇ ਕਰੀਦੇ ਨੇ, ਜਲ ਪ੍ਰਵਾਹ ਇੱਕ
ਬਾਬਾ ਉਧਰ ਬਾਬਾ ਜੀ ਬਾਬਾ
ਤੂੰ ਸਾਨੂੰ ਜਲ ਪ੍ਰਵਾਹ ਦੱਸ ਦੇ ਯਾਰ, ਕਿੱਥੇ ਕੀਤੀ ਯਾਰ, ਅਸੀਂ ਤੈਨੂੰ ਛੱਡ ਦਿੰਦੇ ਯਾਰ।
ਹੈ ਇੰਨੇ ਕਰੀਦੇ ਜਲ ਪ੍ਰਵਾਹ
ਤੂੰ ਸਾਨੂੰ
ਅਸੀਂ ਅੱਧੇ
ਹੈ।
ਦੱਸ ਦੇ ਜਲ ਪ੍ਰਵਾਹ ਕਿੱਥੇ ਕਿੱਥੇ, ਅਸੀਂ ਤੈਨੂੰ ਛੱਡ ਦਿੰਦੇ ਯਾਰ।
ਇਹਨਾਂ ਦਾ ਭਰ ਕੇ ਧੱਬਾ ਵਿੱਚ ਮਾਰੇ ਹੋਣੇ ਨੇ।
ਗੱਲ ਮੁੱਕੀ ਬਾਬਾ ਜੀ, ਸਾਡੇ ਕੋਲ ਲਫ਼ਜ਼ ਏ, ਤੂੰ ਜਲ ਪ੍ਰਵਾਹ ਸਾਨੂੰ ਦੱਸ ਕਿੱਥੇ ਕਿੱਥੇ, ਅਸੀਂ ਤੈਨੂੰ ਛੱਡ ਦਿੰਦੇ ਯਾਰ। ਗੱਲ ਕਰ
ਹਾਂ
ਚਲੋ ਇਸ ਚੀਜ਼ ਦੀ ਅਸੀਂ ਗਲਤੀ ਮੰਨ, ਗਲਤੀ ਹੋ ਗਈ,
ਬੇਅਦਬੀ ਕੀਤੀ ਆ, ਬੇਅਦਬੀ ਆ।
ਠੀਕ ਹੈ, ਇਹ ਬੇਅਦਬੀ, ਇਹ ਬੇਅਦਬੀ।
ਫੇਰ ਉਹ ਤੂੰ ਬਾਬਾ ਜੀ ਅੱਗੇ ਫਿਰ ਤੂੰ ਕਹੀ ਜਾਂਦਾ ਯਾਰ।
ਗਲਤੀ ਹੋ ਗਈ
ਹਾਂ, ਗਲਤੀ ਨਹੀਂ ਹੋਈ ਹੈ ਤੇਰੀ, ਤੈਨੂੰ ਕਿਸੇ ਨੇ ਉਂਗਲ
ਆ ਵੇਖੋ ਮਹਾਰਾਜ ਦੀਆਂ
ਆ ਵੇਖਣ
ਦਿੱਤੀ ਹੈ।
ਬਾਬਾ ਜੀ।
ਤੇਰਾ ਇਹਦਾ ਪਿੰਡ ਕਿਹੜਾ ਹੈ?
ਬਾਬਾ ਜੀ, ਮੈਂ ਨਹੀਂ ਇਹ ਲ- ਸੁਣੋ ਗੱਲ ਬਾ- ਬਾਬਾ ਜੀ,
ਬਾਬਾ ਜੀ, ਬਾਬਾ ਜੀ,
ਆ ਵੇਖੋ, ਆ ਬੇਅਦਬੀਆਂ
ਕਿੰਨੇ ਸਰੂਪ ਨੇ ਯਾਰ। ਹੈਂ,
ਹੈ ਕਮਾਲ, ਇੱਕ ਹੋਵੇ ਦੋ ਹੋਵੇ, ਅਜੇ ਨਾ ਹੋਰ ਪਿਆ ਉਧਰ।
ਬਾਬਾ ਜੀ, ਇੰਨੀਆਂ ਸੀ ਅਜੇ ਤਾਂ ਲੋਕੀ ਲੈ ਗਏ, ਜਿਹਨੂੰ ਪੀੜ ਹੋ ਗਈ ਉਹ ਲੈ ਗਏ,
ਪੰਡ ਬੰਨੀ ਨੇ ਇਹਨਾਂ
ਹਾਂ
ਉਹ ਦੂਜੇ ਦੀ ਗੱਲ।
ਇਹਨੂੰ ਪੀੜ ਕੋਈ ਨਹੀਂ, ਇਹਨੇ ਸੜਦੀਆਂ।
ਇਹਨੇ
ਓਏ ਥੱਲੇ ਉਤਰ।
ਚਲੋ ਬਾਬਾ ਜੀ, ਹੁਣ ਉਹਨਾਂ ਨੂੰ ਇਹ ਗੱਲ ਬਾ- ਬਾਬਾ ਜੀ ਨੇ ਕਰੀ ਸੀ ਵੀ ਅੱਜ ਤੋਂ ਬਾਅਦ ਤੁਸੀਂ ਬਾਬਾ ਜੀ ਦੀਆਂ ਤਸਵੀਰਾਂ ਕੈਲੰਡਰ ਤੇ ਨਹੀਂ ਛਪਵਾਉਣੀਆਂ, ਆਦੀ ਦੁਕਾਨ ਦੀ ਮਸ਼ਹੂਰੀ ਕਰੋ ਜਿਵੇਂ ਮਰਜ਼ੀ।
ਹਾਂ, ਆਹੀ ਕਰੋ, ਜੋ ਮਰਜ਼ੀ ਕਰੋ, ਜੇ ਸਾਡੇ ਗੁਰੂਆਂ ਦੇ ਐਵੇਂ ਬੇਅਦਬੀ ਹੋਣੀ, ਅਸੀਂ ਅਸੀਂ ਲੈਣਾ
ਬਾਬਾ ਜੀ, ਇਹ ਤਸਵੀਰਾਂ ਇਹ ਨਹੀਂ ਆ
ਮਸ਼ਹੂਰੀ ਥੋੜੀ ਹੈ।
ਵੀ ਕੀ ਹੈ ਤੁਹਾਡੇ ਤੋਂ ਯਾਰ।
ਇਹ ਤਾਂ ਨਹੀਂ, ਉਹ ਉਹ ਗਲਤੀ ਮੰਨ ਗਏ ਤਾਂ ਅੱਜ ਤੋਂ ਬਾਅਦ ਤੁਹਾਡੀ ਦੁਕਾਨ ਤੇ ਬਾਬਾ ਜੀ ਦੀ ਫੋਟੋ ਨਹੀਂ ਹੋਣੀ ਚਾਹੀਦੀਆਂ, ਠੀਕ ਹੈ ਨਾ?
ਨਹੀਂ ਨਹੀਂ।
ਜੇ ਲਾਉਣੀ ਹੈ ਤਾਂ ਤੁਸੀਂ ਆਦੇ ਉੱਥੇ ਗੱਦੀ ਨਿਸ਼ਾਨ ਤੇ ਲਵਾ ਸਕਦੇ ਜੇ ਕਦੀ ਆਏ।
ਹਾਂ, ਇਹ ਬਾਬਾ ਕੰਮ ਤੁਹਾਡੇ ਵਾਸਤੇ ਬਿਲਕੁਲ ਗਲਤ ਏ। ਅਸੀਂ ਤੁਹਾਨੂੰ ਇਹ ਇਹ ਸਾਡੀ ਭਲਵਾਨ ਸੀ, ਤੁਹਾਨੂੰ ਅਸੀਂ ਛੱਡਣ ਡਏ ਆ, ਨਹੀਂ ਤਾਂ ਤੁਹਾਨੂੰ ਸੋਧਾ ਲੱਗਿਆ, ਤੁਹਾਨੂੰ ਅਕਲ ਆ ਜਾਂਦੀ।
ਹਾਂ।
ਤੇ ਇਹਨਾਂ ਕੋ ਬਾਬਾ ਜੀ ਸੇਵਾ ਇਹੋ ਕਰਾਈਏ ਵੀ
ਕੰਮ ਬੜਾ ਗਰਮ ਨਹੀਂ ਫਿਰ। ਇੱਥੇ ਹੁਣੇ ਫੋਨ ਕਰ ਦੇਣੇ ਤੇ ਹੁਣੇ ਭੈਣ ਚੋ
ਹਾਂ, ਹੁਣੇ ਉਹ ਆ ਗਏ। ਹਾਂ,
ਹੁਣੇ ਆ ਜਾਂਦੇ
ਸੌ ਇਕੱਠਾ ਹੋ ਜਾਣਾ
ਹੁਣੇ ਇੱਥੇ ਸੌ
ਹੁਣੇ।
ਨਿਹੰਗ ਕਿ ਨਹੀਂ, ਤੈਨੂੰ ਬਣਾ ਦੇਣਗੇ ਬੰਦਾ ਹਾਂ ਵਾਸਤੇ ਜਿਹੜਾ ਤੂੰ
ਇਕੱਠਾ ਹੋ ਜਾਣਾ। ਅਸੀਂ ਤਾਂ ਤੁਹਾਡਾ ਫਿਰ ਵੀ ਤੁਹਾਡਾ ਫਾਇਦਾ ਕਿ ਤੁਸੀਂ ਤੁਸੀਂ ਨੁਕਸਾਨ ਕਰਤਾ ਫੜ ਕੇ ਸਾਡਾ ਯਾਰ, ਤੁਸੀਂ ਭੋਰਾ ਨਹੀਂ ਸੋਚਿਆ।
ਨਹੀਂ, ਇਹਨੂੰ ਤੁਸੀਂ ਐਂ ਕਰੋ, ਹਾਂ, ਹੁਣ ਲੈ ਜਾਓ ਇਹਨਾਂ ਨੂੰ ਕਿ
ਹੈ
ਹੁਣ ਬਾਬਾ ਜੀ ਮੈਂ
ਨਹੀਂ।
ਉਹ ਕਿੰਨੇ ਕੁਰਬਾਨੀਆਂ ਦਿੱਤੀਆਂ ਵਾ ਤੁਹਾਡੇ ਜੰਜੂ ਬਚਾਏ ਹੈ।
ਕਰਨਾ ਇਹਨਾਂ ਨੂੰ ਵੰਡਦੀ ਬਾਬਾ ਜੀ।
ਇਹ ਤੁਸੀਂ ਤੁ- ਇਹ ਆਪਾਂ ਤੁਰੇ ਫਿਰਨੇ, ਤੁਸੀਂ ਤੁਰੇ ਫਿਰਦੇ, ਇਹਦੇ ਇਹਦੇ ਉਹਦੇ ਬਾਜੀ ਤੁਰੇ ਫਿਰਦੇ ਜੇ।
ਮਾਫੀ ਚਾਹੁੰਦੇ
ਸਾਰੇ ਮੁਸਲਮਾਨ ਹੁੰਦੇ ਤੇ।
ਹਾਂ, ਉਹ ਬਾਬੇ ਪਹਿਲਾਂ ਬਾਬੇ ਨੂੰ ਬਾਬੇ ਕੋ ਮਾਫੀ ਮੰਗੋ। ਮੇਰੇ ਕੋਲ ਬਾਜੀ ਮੈਂ ਇੱਥੇ ਥੱਲੇ ਨਗਰ ਕੱਢੋ ਮੇਰੇ ਥੱਲੇ, ਅਸੀਂ ਥੱਲੇ ਇਹਦੇ ਇੱਥੇ ਥੱਲੇ ਇਹਦੇ ਨਗਰਾ ਕੱਢੋ ਪਹਿਲਾਂ ਇਹਦੇ।
ਬਾਬਾ ਜੀ ਮਾਫੀ ਸਾਰੀ ਸੰਗਤ ਚੌੜੇ ਗਾਂ। ਦੁਨੀਆ ਖਤਮ ਵਾਲਾ।
ਆ ਵਾਹਿਗੁਰੂ ਸੰਗਤ ਜੀ, ਆ ਵੇਖੋ, ਆ ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਜੇ। ਆ ਵੇਖੋ, ਲੋਕਾਂ ਦਾ ਬੇੜਾ ਗਰਕ ਗਿਆ ਅਸਲੋਂ ਹੀ। ਲੋਕੀ ਖਰੇ ਕੀ ਭਾਲਦੇ, ਸਾਡਾ ਸ- ਪਰਿਵਾਰ ਸੁੱਖ ਰਵੇਗਾ? ਤੁਹਾਡਾ ਪਰਿਵਾਰ ਸੁੱਖ ਨਹੀਂ ਪਾ ਸਕਦਾ, ਹਮੇਸ਼ਾ ਵੀ ਨਹੀਂ ਪਾ ਸਕਦਾ। ਤੁਹਾਡੇ ਤੁਸੀਂ ਨਾ ਮੂੰਹ ਬੋਲੀਆਂ ਪੀੜ੍ਹੀਆਂ ਜਿੰਨੇ ਮੰਨ ਮੰਨ- ਮੂੰਹ ਮੰਨ ਲਓ ਜਿੰਨੀਆਂ ਮਰਜ਼ੀ ਪੀੜ੍ਹੀਆਂ, ਤੁਹਾਡੀ ਪੀੜ੍ਹੀ ਦੇ ਵਿੱਚ ਕੋਈ ਕਿਸੇ ਪੀੜ੍ਹੀ ਦੇ ਸੁੱਖ ਨਹੀਂ ਆਉਣਾ। ਤੁਸੀਂ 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 ਇਹਨੂੰ ਇਹਨੂੰ ਠੁੱਡੇ ਮਾਰੇ ਨੇ, ਇਹਨੂੰ ਪੈਰ ਮਾਰੇ ਨੇ, ਇਹਨੂੰ ਗੰਦ 'ਚ ਸੱਟਿਆ ਤੇ ਤੁਸੀਂ ਸੁੱਖ ਭਾਲਦੇ ਜੇ।
ਹੂੰ। ਆ ਤਾਰਾ ਚੰਦ ਆ ਆ ਲਾ ਆ ਵਿਖਾਵ ਆ ਆ ਲਾ ਵੇਖ ਐਟਮ ਆ ਬੰਦਾ ਆ ਬੰਦੇ ਨੇ ਆ ਬੰਦੇ ਦਾ ਕੰਮ ਹੈ ਗੁਰੂ ਸਾਹਿਬ ਰਾਮ ਚੌਕ ਗੁਰੂ ਸਾਹਿਬ
ਆਹ ਬੰਦੇ ਦਾ ਕੰਮ ਹੈ ਜੀ, ਆ ਵੇਖੋ, ਰਾਮ ਚੌਕ ਗੁਰੂ ਹਰਸਹਾਏ ਸੰਤ ਲਾਲ ਤਾਰਾ ਚੰਦ, ਫਿਰੋਜ਼ਪੁਰ, ਪੰਜਾਬ।
ਸੰਤ ਲਾਲ ਤਾਰਾ ਚੰਦ
ਆਹ ਉਹਨਾਂ ਦਾ ਨੰਬਰ ਹੈ ਜੀ। ਅਸੀਂ ਉਹਨੂੰ ਨੰਬਰ ਲਾਉਂਦੇ, ਸਾਡਾ ਫੋਨ ਨਹੀਂ ਚੁੱਕਦਾ ਪਿਆ ਜੀ।
ਹਾਂ,
ਬਾਕੀ ਸਾਡਾ ਅਸੀਂ ਇਹ ਨਹੀਂ ਛੱਡਣਾ ਨਹੀਂ, ਅਸੀਂ ਜਵਾਬ ਲੈਣਾ ਇਸ ਤੋਂ।
ਜਵਾਬ ਦੇ ਇਹ ਬੰਦਾ ਹੋਊਗਾ
ਸਾਨੂੰ ਜਿੱਥੋਂ ਤੱਕ ਪਹੁੰਚਿਆ ਅਸੀਂ ਉੱਥੋਂ ਤੱਕ ਹੀ ਪਹੁੰਚਾਂਗੇ।
ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਕੋਈ ਨਹੀਂ ਨਿਬੜਨਾ ਇਸ ਬੰਦੇ ਨਾਲ ਵੀ।